ਪੰਜਾਬ ਸਰਕਾਰ ਨਸ਼ਿਆਂ ਵਿਰੁੱਧ ਵੱਡੇ ਐਕਸ਼ਨ ਮੋਡ ਦੇ ਵਿੱਚ। ਸਰਹੱਦੋਂ ਪਾਰੋਂ ਡਰੋਨਾਂ ਰਾਹੀਂ ਮੰਗਵਾਏ ਜਾਣ ਵਾਲੇ ਨਸ਼ੇ ਦਾ ਸਰਕਾਰ ਨੇ ਲੱਭ ਲਿਆ ਤੋੜ, ਲਿਆਂਦਾ ਜਾ ਰਿਹਾ ਹੈ ਐਂਟੀ ਡਰੋਨ ਸਿਸਟਮ। ਜੀ ਹਾਂ, ਦੱਸ ਦਈਏ ਕਿ ਸੂਬਾ ਸਰਕਾਰ ਦੇ ਵੱਲੋਂ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਹੈ ਉਹ ਵਿੱਢਿਆ ਹੋਇਆ ਹੈ। ਇਸ ਸੰਘਰਸ਼ ਦੇ ਵਿੱਚ ਸੂਬਾ ਸਰਕਾਰ ਦੇ ਵੱਲੋਂ ਵੱਖ-ਵੱਖ ਨਸ਼ਾ ਤਸਕਰਾਂ ਦੇ ਘਰਾਂ ਤੇ ਜਿਹੜੀ ਦਬਿਸ਼ ਵੀ ਕੀਤੀ ਗਈ ਸੀ ਤੇ ਹੁਣ ਜਿਹੜਾ ਨਸ਼ਾ ਡਰੋਨਾਂ ਦੇ ਰਾਹੀਂ ਸਰਹੱਦੋਂ ਪਾਰੋਂ ਆਉਂਦਾ ਹੈ, ਉਸ ਦਾ ਤੋੜ ਵੀ ਸੂਬਾ ਸਰਕਾਰ ਦੇ ਵੱਲੋਂ ਲੱਭ ਲਿਆ ਗਿਆ ਹੈ। ਦਰਅਸਲ ਸੂਬਾ ਸਰਕਾਰ ਦੇ ਵੱਲੋਂ ਐਂਟੀ ਡਰੋਨ ਸਿਸਟਮ ਲਿਆਂਦਾ ਜਾ ਰਿਹਾ ਹੈ, ਜਿਸ ਦਾ ਟਰਾਇਲ ਅੱਜ ਮੁੱਲਾਂਪੁਰ ਸਟੇਡੀਅਮ ਦੇ ਵਿੱਚ ਹੋਇਆ ਹੈ। ਵੱਖ-ਵੱਖ ਕੰਪਨੀਆਂ ਦੇ ਵੱਲੋਂ ਇਹ ਟਰਾਇਲ ਦਿੱਤਾ ਗਿਆ ਹੈ। ਜਿਹੜੀਆਂ ਕੰਪਨੀਆਂ ਐਂਟੀ ਡਰੋਨ ਟੈਕਨੋਲੋਜੀ ਵਾਲੀਆਂ ਨੇ, ਉਹਨਾਂ ਦੇ ਵੱਲੋਂ ਇਹ ਟਰਾਇਲ ਦਿੱਤਾ ਗਿਆ ਹੈ। ਦੱਸ ਦਈਏ ਕਿ ਸੂਬਾ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਗਦੇ ਛੇਵੇਂ ਦਰਿਆ ਨੂੰ ਠੱਲਣ ਦੇ ਲਈ ਪੰਜ ਮੈਂਬਰੀ ਹਾਈ ਪਾਵਰ ਕਮੇਟੀ ਦਾ ਗਠਨ ਕੀਤਾ ਗਿਆ ਹੈ, ਜਿਸ ਦੇ ਵਿੱਚ ਕੈਬਨਿਟ ਦੇ ਵਿੱਚੋਂ ਹੀ ਪੰਜ ਚਿਹਰੇ ਲਏ ਗਏ ਨੇ ਤੇ ਜਦੋਂ ਇਹ ਟਰਾਇਲ ਦਿੱਤਾ ਗਿਆ, ਉਸ ਵੇਲੇ ਇਸ ਪੰਜ ਮੈਂਬਰੀ ਕਮੇਟੀ ਦੀ ਅਗਵਾਈ ਕਰਨ ਵਾਲੇ ਪੰਜਾਬ ਦੇ ਖਜ਼ਾਨਾ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਹੋਰੀ ਵੀ ਸ਼ਾਮਿਲ ਰਹੇ ਨੇ। ਨਾਲ ਹੀ ਇਸੇ ਹੀ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਤੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਵੀ ਸ਼ਾਮਿਲ ਰਹੇ ਨੇ ਤੇ ਨਾਲ ਹੀ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਹੋਰੀ ਵੀ ਇਸ ਵੇਲੇ ਸ਼ਾਮਿਲ ਰਹੇ ਨੇ। ਦੱਸ ਦਈਏ ਕਿ ਸਵੇਰੇ ਸਾਢੇ ਗਿਆਰਾਂ ਵਜੇ ਵੱਖ-ਵੱਖ ਕੰਪਨੀਆਂ ਦੇ ਵੱਲੋਂ ਇਹਦਾ ਟਰਾਇਲ ਦਿੱਤਾ ਗਿਆ ਹੈ। ਸੋ ਸੂਬਾ ਸਰਕਾਰ ਇਸ ਵੇਲੇ ਨਸ਼ਿਆਂ ਦੇ ਖਿਲਾਫ ਵਿੱਢੇ ਹੋਏ ਇਸ ਸੰਘਰਸ਼ ਦੇ ਲਈ ਬਿਲਕੁਲ ਹੀ ਤਿਆਰ ਬਰ ਤਿਆਰ ਹੈ ਔਰ ਵੱਡੇ ਐਕਸ਼ਨ ਸੂਬਾ ਸਰਕਾਰ ਦੇ ਵੱਲੋਂ ਲਏ ਜਾ ਰਹੇ ਨੇ। ਇਹ ਟਰਾਇਲ ਹੋਣ ਮਗਰੋਂ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਸ਼੍ਰੀ ਅਮਨ ਅਰੋੜਾ ਤੇ ਸਰਦਾਰ ਹਰਪਾਲ ਸਿੰਘ ਚੀਮਾ ਹੋਰੀ ਪੱਤਰਕਾਰਾਂ ਦੇ ਮੁਖਾਤਿਬ ਹੋਏ ਨੇ। ਆਓ ਸੁਣਦੇ ਹਾਂ ਕੀ ਕੁਝ ਆਖਿਆ ਜਾ ਰਿਹਾ ਹੈ।
ਕਿ ਤੁਸੀਂ ਅੱਜ ਉਹ ਟਰਾਇਲ ਜਿਹੜੇ ਨੇਗੇ ਦੇਖੇ ਨੇ, ਜਿਨ੍ਹਾਂ ਦੇ ਰਾਹੀਂ ਪੰਜਾਬ ਸਰਕਾਰ ਦਾ ਯਤਨ ਆ ਕਿ ਜਿਹੜੇ ਡਰੋਨ ਦੇ ਰਾਹੀਂ ਸਾਡੇ ਜਿਹੜੇ ਬਾਹਰਲੇ ਦੇਸ਼ ਨੇ, ਉਹ ਪੰਜਾਬ 'ਚ ਕਿਵੇਂ ਨਸ਼ਾ ਭੇਜਦੇ ਨੇ, ਸਰਹੱਦ ਦੇ ਉੱਤੇ ਕਿੱਦਾਂ ਨਸ਼ਾ ਭੇਜਦੇ ਨੇ, ਉਹਨਾਂ ਡਰੋਨ ਨੂੰ ਕਿੱਦਾਂ ਕਾਬੂ ਕਰਨਾ, ਉਹਨਾਂ ਡਰੋਨ ਨੂੰ ਕਿੱਦਾਂ ਦਿਖਾਉਣਾਗਾ, ਉਹਦੇ ਟਰਾਇਲ ਅੱਜ ਇਸ ਸਟੇਡੀਅਮ 'ਚ ਹੋਏ ਨੇ। ਕਿ ਮੇਰੇ ਨਾਲ ਮੇਰੇ ਕੈਬਨਿਟ ਕਲੀਗ, ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਸਾਡੇ ਪੰਜਾਬ ਦੇ ਪੰਜਾਬ ਪੁਲਿਸ ਦੇ ਮੁਖੀ ਡੀਜੀਪੀ ਸਾਹਿਬ ਗੌਰਵ ਜੀ, ਗੌਰਵ ਯਾਦਵ ਜੀ। ਸੋ ਬਹੁਤ ਹੀ ਅੱਛੇ ਟਰਾਇਲ ਜਿਹੜੇ ਨੇ ਉਹ ਅੱਜ ਦੇਖਣ ਨੂੰ ਮਿਲੇ। ਤਿੰਨ ਕੰਪਨੀਆਂ, ਤਿੰਨ ਵੱਡੀਆਂ ਕੰਪਨੀਆਂ ਜਿਹੜੀਆਂ ਆਈਆਂ ਨੇ, ਜਿਨ੍ਹਾਂ ਨੇ ਟਰਾਇਲ ਦਿਖਾਏ ਨੇ ਕਿ ਕਿਸ ਤਰ੍ਹਾਂ ਡਰੋਨ ਜਦੋਂ ਆਉਂਦਾਗਾ, ਉਹਨੂੰ ਦਸ ਕਿਲੋਮੀਟਰ ਤੋਂ, ਪੰਜ ਕਿਲੋਮੀਟਰ ਤੋਂ, ਛੇ ਕਿਲੋਮੀਟਰ ਤੋਂ, ਚਾਰ ਕਿਲੋਮੀਟਰ ਤੋਂ, ਵੱਖ-ਵੱਖ ਰੇਂਜ ਦੇ ਅੰਦਰੋਂ ਉਹਨੂੰ ਕਿਸ ਤਰ੍ਹਾਂ ਕੰਟਰੋਲ ਕਰਨਾਗਾ, ਕੰਟਰੋਲ ਕਰਕੇ ਫਿਰ ਉਹਨੂੰ ਗਿਰਾਉਣਾਗਾ। ਇਹ ਇੱਕ ਵੱਡੀ ਟੈਕਨੀਕ ਜਿਹੜੀ ਆ ਉਹਨੂੰ ਪੰਜਾਬ ਸਰਕਾਰ ਹਾਇਰ ਕਰਨ ਜਾ ਰਹੀ ਆ, ਪੰਜਾਬ ਸਰਕਾਰ ਅਸੀਂ ਸੇਵਾਵਾਂ ਲੈਣ ਜਾ ਰਹੀ ਆ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਗਾ ਕਿ ਪੰਜਾਬ ਨੂੰ ਡਰੱਗ ਫ੍ਰੀ ਬਣਾਉਣਾਗਾ।
ਪੰਜਾਬ ਦੇ ਅੰਦਰੋਂ ਨਸ਼ਿਆਂ ਨੂੰ ਜੜ ਤੋਂ ਖਤਮ ਕਰਨਾਗਾ, ਜਿਹੜੀ ਮਰਜ਼ੀ ਸਾਨੂੰ ਟੈਕਨੀਕ ਅਪਣਾਉਣੀ ਪਵੇ, ਉਹ ਅਸੀਂ ਅਪਣਾਉਣ ਲਈ ਤਿਆਰ ਆਂਗੇ। ਸੋ ਅੱਜ ਐਂਟੀ ਡਰੋਨ ਟੈਕਨੀਕਸ ਦਾ ਅਸੀਂ ਸਹਾਰਾ ਲੈਣ ਲਈ ਕੰਪਨੀਆਂ ਨੂੰ ਸੱਦਿਆ ਸੀਗਾ। ਤਿੰਨ ਕੰਪਨੀਆਂ ਆਈਆਂ ਨੇ ਜਿਨ੍ਹਾਂ ਨੇ ਡੈਮੋ ਦਿੱਤਾ, ਤੁਸੀਂ ਵੀ ਕਵਰ ਕੀਤਾਗਾ। ਉਸ ਦੇ ਅੰਦਰ ਦੱਸਿਆ ਕਿ ਕਿਸ ਤਰ੍ਹਾਂ ਕਿਸ ਕਿਸ ਰੇਂਜ ਤੋਂ ਅਸੀਂ ਉਹਨਾਂ ਨੂੰ ਕਵਰ ਕਰਾਂਗੇ। ਸੋ ਮੈਂ ਸਮਝਦਾ ਇਹਦੇ ਨਾਲ ਇੱਕ ਬਹੁਤ ਵੱਡਾ ਪੰਜਾਬ ਦੇ ਅੰਦਰ ਜੋ ਅਸੀਂ ਮੁਹਿੰਮ ਸ਼ੁਰੂ ਕੀਤੀ ਆ ਨਸ਼ਿਆਂ ਨੂੰ ਜੜ ਤੋਂ ਖਤਮ ਕਰਨ ਦੀ, ਉਹਨੂੰ ਬਹੁਤ ਵੱਡਾ ਫਾਇਦਾ ਹੋਊਗਾ। ਔਰ ਪੰਜਾਬ 'ਚ ਜਿਹੜਾ ਸਰਹੱਦ ਤੋਂ ਪਾਰ ਨਸ਼ਾ ਆਉਂਦਾਗਾ, ਜਿਹੜਾ ਜਿਵੇਂ ਕਹਾਂ ਤਾਂ ਪਾਕਿਸਤਾਨ ਦੀ ਤਰਫ ਤੋਂ ਜਾਂ ਅਫਗਾਨਿਸਤਾਨ ਦੀ ਤਰਫ ਤੋਂ ਜਾਂ ਹੋਰਨਾਂ ਸਟੇਟਾਂ ਤੋਂ ਜਿਹੜਾ ਨਸ਼ਾ ਆਉਂਦਾਗਾ, ਉਹਨੂੰ ਖਤਮ ਕਰਨ ਦੇ ਲਈ ਡਰੋਨ ਨੂੰ ਖਤਮ ਕਰਨ ਦੀ ਟੈਕਨੀਕ ਅਸੀਂ ਜਿਹੜੀ ਆ ਆਉਣ ਵਾਲੇ ਸਮੇਂ 'ਚ ਅਪਣਾਵਾਂਗੇ। ਅੱਜ ਅਸੀਂ ਸਾਰੀ ਡੈਮੋ ਲਿਆਗਾ ਔਰ ਇਸ ਡੈਮੋ ਦੇ ਅੰਦਰ ਕਿਹੜਾ ਸਾਨੂੰ ਸਭ ਤੋਂ ਸੂਟੇਬਲ ਲੱਗੂਗਾ, ਸਾਡੀ ਮਾਹਰਾਂ ਦੀ ਟੀਮ ਜਿਹੜੀ ਆ, ਉਹ ਸਾਡੇ ਡੀਜੀਪੀ ਸਾਹਿਬ, ਸਾਡੀ ਸਮੁੱਚੀ ਟੀਮ ਜਿਹੜੀ ਆ, ਬੈਠ ਕੇ ਅਸੀਂ ਫੈਸਲਾ ਕਰਾਂਗੇ। ਉਹਦੇ ਲਈ ਪੈਸਿਆਂ ਦਾ ਪ੍ਰਬੰਧ ਕਰਕੇ ਬਿਲਕੁਲ ਬੜੀ ਜਲਦੀ ਜਿਹੜਾ ਬੜੀ ਜਲਦੀ ਜਿਹੜਾ ਇਹਨੂੰ ਅਸੀਂ ਪੰਜਾਬ ਪੁਲਿਸ ਦੇ ਅੰਦਰ ਇਨਵੋਲਵ ਕਰਾਂਗੇ। ਸਾਡੇ ਅਧਿਕਾਰੀਆਂ ਨੂੰ ਵੀ ਅਸੀਂ, ਸਾਡੇ ਬਹੁਤ ਸਾਰੇ ਅਧਿਕਾਰੀ ਸਾਡੇ ਆਲਰੇਡੀ ਟ੍ਰੇਨਿੰਗ ਪ੍ਰਾਪਤ ਨੇ ਕਿ ਹੋਰ ਵੀ ਬਹੁਤ ਸਾਰੇ ਟ੍ਰੇਨਿੰਗ ਦਵਾ ਕੇ ਅਸੀਂ, ਮੈਂ ਸਮਝਦਾਗਾ ਕਿ ਇਸ ਟੈਕਨੀਕ ਨੂੰ ਸ਼ਾਮਿਲ ਕਰਕੇ ਪੰਜਾਬ ਦੇ ਅੰਦਰ ਜੋ ਨਸ਼ਾ ਖਤਮ ਕਰਨ ਦੀ ਜੋ ਨ- ਨੂੰ ਮੁਹਿੰਮ ਸ਼ੁਰੂ ਹੋਈ ਆ, ਸੋ ਉਹਦੇ ਵਿੱਚ ਅਹਿਮ ਯੋਗਦਾਨ ਲਈ ਇਸ ਟੈਕਨੀਕ ਨੂੰ ਅਸੀਂ ਅਪਣਾਵਾਂਗੇ।
ਜਿਵੇਂ ਚੀਮਾ ਸਾਹਿਬ ਨੇ ਐਕਸਪਲੇਨ ਕੀਤਾ ਹੈ। ਦੇਖੋ, ਅੱਜ ਪੰਜਾਬ ਐਜ਼ ਅ ਸਟੇਟ ਔਰ ਪੰਜਾਬ ਪੁਲਿਸ ਬਹੁਤ ਵੱਡੇ ਚੈਲੰਜਸ ਦੇ ਨਾਲ ਨਜਿੱਠ ਰਹੀ ਹੈ। ਜਿੰਨਾ ਵੀ ਚਾਹੇ ਡਰੱਗਸ ਹੈ, ਨਾਰਕੋਟਿਕਸ ਹੈ, ਆਰਮਸ ਨੇ, ਐਮੂਨੇਸ਼ਨ ਨੇ, ਉਹ ਤੁਸੀਂ ਵੀ ਮੀਡੀਆ ਵਾਲੇ ਸਾਥੀ ਕਵਰ ਕਰਦੇ ਹੋ ਕਿ ਜ਼ਿਆਦਾਤਰ ਨੇ ਜਿਹੜੇ ਉਹ ਕ੍ਰਾਸ ਅਕ੍ਰੋਸ ਦਾ ਬਾਰਡਰ ਹੈ ਜਿਹੜਾ ਪਾਕਿਸਤਾਨ ਤੋਂ ਉਹ ਜਨਰੇਟ ਹੁੰਦੇ ਨੇ, ਤੇ ਜਿਹਦੀ ਵਜ੍ਹਾ ਕਰਕੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਔਰ ਆਰਮਸ ਐਮੂਨੇਸ਼ਨ ਦਾ ਅ, ਜੋ ਜੋ ਇਨਸੀਡੈਂਟ ਨੇ ਉਹ ਹੁੰਦੇ ਨੇ, ਜਿਹਦੀ ਵਜ੍ਹਾ ਕਰਕੇ ਮਾਹੌਲ ਕਈ ਵਾਰੀ ਖਰਾਬ ਹੁੰਦਾ ਹੈ। ਇਹਦੇ ਲਈ ਸਾਡੇ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸੀਐਮ ਮਾਨ ਸਾਹਿਬ ਔਰ ਪੂਰੇ ਪੰਜਾਬ ਦੇ ਤਿੰਨ ਕਰੋੜ ਲੋਕ ਬੜੇ ਲੰਬੇ ਸਮੇਂ ਤੋਂ ਇਹਦੇ ਬਾਰੇ ਚਿੰਤਿਤ ਵੀ ਨੇ ਔਰ ਇਸ ਪ੍ਰੋਬਲਮ ਤੋਂ ਗ੍ਰਸਤ ਵੀ ਨੇ। ਪਰ ਕਈ ਵਾਰੀ ਜਿਹੜੀਆਂ ਸਾਡੀਆਂ ਬੜੀਆਂ ਐਫੀਸ਼ੀਐਂਟ ਪੁਲਿਸ ਫੋਰਸ ਹੈ, ਪੰਜਾਬ ਪੁਲਿਸ ਫੋਰਸ ਹੈ, ਬੜੀ ਐਫੀਸ਼ੀਐਂਟ ਹੈ, ਪਰ ਕਈ ਵਾਰੀ ਟੈਕਨੋਲੋਜੀ ਹੈ ਜਿਹੜੀ ਉਹ ਭਾਰੀ ਪੈ ਜਾਂਦੀ ਹੈ ਕਿ ਡਰੋਨ ਤਕਰੀਬਨ ਜੇ ਦੋ ਤਿੰਨ ਕਿਲੋਮੀਟਰ ਦੀ, ਚਾਰ ਕਿਲੋਮੀਟਰ ਦੀ ਹਾਈਟ ਤੋਂ ਆ ਰਿਹਾ ਹੈ ਅਕ੍ਰੋਸ ਦਾ ਬਾਰਡਰ, ਤੇ ਤੁਸੀਂ ਉਹਨੂੰ ਅ, ਨੰਗੀ ਅੱਖ ਨਾਲ ਨਹੀਂ ਦੇਖਿਆ ਜਾ ਸਕਦਾ ਹੈਗਾ, ਉਹਨੂੰ ਨਹੀਂ ਅ, ਨਹੀਂ ਉਹਨੂੰ ਡਿਟੈਕਟ ਕਰਕੇ ਉਹਨੂੰ ਨਿਊਟਰਲਾਈਜ਼ ਕੀਤਾ ਜਾ ਸਕਦਾ ਹੈਗਾ। ਸੋ ਇਸੇ ਮਕਸਦ ਦੇ ਲਈ ਪੰਜਾਬ ਸਰਕਾਰ ਦੀਆਂ ਔਰ ਡੀਜੀਪੀ ਸਾਹਿਬ ਦੀਆਂ ਨੇ ਕਾਫੀ ਦੇਰ ਤੋਂ ਇਹਦੇ ਉੱਪਰ ਕੰਮ ਹੈ ਜਿਹੜਾ ਉਹ ਕਰ ਰਹੇ ਸੀਗੇ, ਸਟੱਡੀ ਕਰ ਰਹੇ ਸੀਗੇ, ਤੇ ਜਿਨ੍ਹਾਂ ਵਿੱਚੋਂ ਅੱਜ ਤਿੰਨ ਕੰਪਨੀਆਂ ਨੇ ਜਿਹੜੀਆਂ ਸਰਕਾਰੀ ਤੇ ਪ੍ਰਾਈਵੇਟ, ਜਿਨ੍ਹਾਂ ਦੀ best of best technology available ਹੈ, ਜਿਹੜੇ ਕਿ ਸਿਰਫ ਔਰ ਸਿਰਫ ਇੰਡੀਅਨ ਡਿਫੈਂਸ ਫੋਰਸਿਸ ਨੂੰ ਹੀ ਨਹੀਂ, ਕਈ ਬਾਹਰਲੇ ਮੁਲਕਾਂ ਨੂੰ ਵੀ ਜਿਨ੍ਹਾਂ ਨੇ ਟੈਕਨੋਲੋਜੀ ਸਪਲਾਈ ਕੀਤੀ ਹੈ, ਉਹਨਾਂ ਨੂੰ ਸ਼ਾਰਟਲਿਸਟ ਕਰਕੇ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਅੱਜ ਇੱਥੇ ਡੈਮੋ ਦੇ ਲਈ ਇਨਵਾਈਟ ਕੀਤਾ ਹੈ। ਵੈਸੇ ਤਾਂ ਇਹ ਜਿਹੜੀ ਜ਼ਿੰਮੇਵਾਰੀ ਹੈ ਅਕ੍ਰੋਸ ਦਾ ਬਾਰਡਰ ਜੋ ਸਮਗਲਿੰਗ ਹੈ, ਚਾਹੇ ਨਾਰਕੋਟਿਕਸ ਨੇ, ਨਸ਼ੇ ਨੇ, ਆਰਮਸ ਐਂਡ ਐਮੂਨੀਸ਼ਨ ਹੈ, ਜੋ ਵੀ ਹੈ, ਇਹ ਬੇਸਿਕ ਪ੍ਰਾਇਮਰੀਲੀ ਜ਼ਿੰਮੇਵਾਰ ਤਾਂ ਜ਼ਿੰਮੇਵਾਰੀ ਤਾਂ ਚਾਹੇ ਗਵਰਨਮੈਂਟ ਆਫ ਇੰਡੀਆ ਦੀ ਹੈ, ਬੀਐਸਐਫ ਦੀ ਹੈ, ਪਰ ਇਹਨੂੰ ਅਸੀਂ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ, ਬੀਐਸਐਫ ਨੇ ਪੰਜਾਹ ਕਿਲੋਮੀਟਰ ਦਾ ਦਾ ਏਰੀਆ ਵੀ ਉਹਨਾਂ ਦੀ ਜੁਰਿਸਡਿਕਸ਼ਨ ਦੇ ਵਿੱਚ ਆਉਂਦਾ, ਪਰ ਆਪਾਂ ਪਿਛਲੇ ਕਈ ਸਾਲਾਂ ਤੋਂ ਦੇਖ ਰਹੇ ਹਾਂ ਕਿ ਉਹਦੇ ਵਿੱਚ ਸੌ ਪਰਸੈਂਟ ਸਕਸੈਸ ਹੈ ਜਿਹੜਾ ਕਾਮਯਾਬੀ ਉਹ ਬੀਐਸਐਫ ਨੂੰ ਮਿਲ ਨਹੀਂ ਰਹੀ ਹੈਗੀ, ਜਿਹਦੀ ਵਜ੍ਹਾ ਕਰਕੇ ਇੱਕ ਸੈਕੰਡ ਲਾਈਨ ਆਫ ਡਿਫੈਂਸ ਹੈ ਜਿਹੜੀ ਉਹ ਪੰਜਾਬ ਪੁਲਿਸ ਇਹਨੂੰ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਬੜੀ ਮੁਸਤੈਦੀ ਦੇ ਨਾਲ, ਤਾਂ ਕਿ ਇੱਕ ਸੈਕੰਡ ਲਾਈਨ ਆਫ ਡਿਫੈਂਸ ਹੈ ਜਿਹੜੀ ਉਹ ਵੀ ਕ੍ਰੀਏਟ ਕੀਤੀ ਜਾ ਸਕੇ, ਉਸ ਪਰਪਸ ਦੇ ਨਾਲ, ਉਸ ਮਕਸਦ ਦੇ ਨਾਲ ਅੱਜ ਇਹ ਡੈਮੋਜ਼ ਲਏ ਗਏ ਨੇ।